ਬਾਕੀ ਮੈਂ ਮਤਲਬ ਸਾਰੇ ਸਟਾਫ ਦੀ ਹਾਜ਼ਰੀ ਅਤੇ ਬਾਕੀ ਸਿਸਟਮ ਦੇਖਣ ਲਈ ਰੂਟੀਨ ਚੈੱਕ ਅਪ ਚੈਕਿੰਗ ਕੀਤੀ ਹੈ ਠੀਕ ਹੈ ਸਾਰਾ ਕੁਝ ਠੀਕ ਕੰਮ ਚੱਲ ਰਿਹਾ ਹੈ ਕੁਝ ਥੋੜੀ ਬਹੁਤੀਆਂ ਸਿਗਨ ਜਿਹੜੇ ਕਮੀ ਸਫਾਈ ਵਗੈਰਾ ਤੋਂ ਉਹ ਬਾਕੀ ਇਹਨਾਂ ਨੂੰ ਇਨਸਟਰਕਸ਼ਨਸ ਦੇ ਦਿੱਤੀਆਂ ਬਾਕੀ ਸਾਨੂੰ ਪ੍ਰੋ ਆਰਡਰ ਆਇਸੀ ਵਿంటర్ ਪ੍ਰੀਪੇਅਰਨੈਸ ਦੇਖਣੀ ਸੀ ਇਹਨਾਂ ਨੂੰ 15 ਦਿਨ ਪਹਿਲਾਂ ਕਿਹਾ ਹੋਇਆ ਸੀ ਕਿ 15 ਨਵੰਬਰ ਤੋਂ ਵਿంటర్ ਸੀਜ਼ਨ ਸ਼ੁਰੂ ਹੋ ਰਿਹਾ ਹੈ ਉਹਦੇ ਦੀ ਗਾਰਡਿੰਗ ਚਿਆਰੀ ਕਰवानी ਹੈ ਤੇ ਉਹਦੇ ਰਿਗਾਰਡਿੰਗ ਜਿਵੇਂ ਕੋਈ ਸ਼ੀਸ਼ੇ ਵਗੈਰਾ ਟੁੱਟੇ ਸੀ ਉਹ ਚੈੱਕ ਕਰਨੇ ਸੀ ਉਹ ਸਾਰਾ ਇਹਨਾਂ ਨੇ ਤਿਆਰ ਕਰਵਾ ਲਿਆ ਹੈ ਬਲੈਂਕਟਸ ਵਗੈਰਾ ਸਭ ਦੇ ਇਸ਼ੂ ਕਰਤੇ ਹੋਏ ਆ ਇਹ ਸਾਰਾ ਕੁਝ ਚੈੱਕ ਕਰਨਾ ਸੀ ਉਹ ਠੀਕ ਪਾਇਆ ਗਿਆ। ਕਮੀਆਂ ਪੇਸ਼ੀਆਂ ਦਾ ਐ ਸੱਚ ਨਹੀਂ ਹੈਗੀਆਂ ਸਾਰੇ ਕੰਮ ਠੀਕ ਚੱਲ ਰਿਹਾ ਹੈ। ਕੁਝ ਸਫਾਈ ਸੀ ਕੁਝ ਜਗ੍ਹਾ ਤੇ ਜਿਵੇਂ ਕਿਸੇ ਪੇਸ਼ੈਂਟ ਨੂੰ ਬਲੈਂਕਟ ਨਹੀਂ ਸੀ ਦਿੱਤਾ ਹੋਇਆ ਉਹ ਇਨਸਟਰਕਸ਼ਨਸ ਦਿੱਤੀਆਂ। ਬਾਕੀ ਸਾਰਾ ਕੁਝ ਠੀਕ ਹੈ। ਪੇਸ਼ੈਂਟਸ ਜਿਹੜੇ ਮਰੀਜ਼ ਦਾਖਲ ਹੈ ਉਹਨਾਂ ਦੀ ਦਵਾਈ ਵੀ ਚੈੱਕ ਕੀਤੀ ਗਈ ਹੈ ਤਾਂ ਕਿ ਕੋਈ ਬਾਹਰੋਂ ਦਵਾਈ ਤਾਂ ਨਹੀਂ ਮੰਗਾਈ ਹੋਈ। ਦਵਾਈ ਅੰਦਰੋਂ ਨਹੀਂ ਦਿੱਤੀ ਗਈ ਹੈ ਕਿਉਂਕਿ ਸਾਡੇ ਕੋਲ ਕਾਫੀ ਸਟਾਕ ਹੈਗਾ ਤੇ ਸਾਰੀ ਦਵਾਈ ਅੰਦਰੋਂ ਦਿੱਤੀ ਗਈ ਹੈ ਕੁਝ ਐਸਾ ਕੋਈ ਕਮੀ ਪੇਸ਼ੀ ਨਹੀਂ ਡਾਕਟਰਸ ਦੀ ਕਮੀ ਨਹੀਂ ਹੈਗੀ ਕਿਉਂਕਿ ਜਿੰਨੀਆਂ ਪੋਸਟਾਂ ਇਹਨਾਂ ਦੇ ਡਾਕਟਰਸ ਦੀਆਂ ਇੱਥੇ ਹੈਗੀਆਂ ਸਾਰੀਆਂ ਫਿਲ ਹੈ ਸਾਡੇ ਕੋਲ ਹੈਗੀਆਂ ਬਾਕੀ ਇਹ ਹੈ ਕਿ ਡਾਕਟਰਸ ਦੀ ਰੋਟੇਸ਼ਨ 'ਚ ਡਿਊਟੀਆਂ ਲੱਗਦੀਆਂ ਜਿਵੇਂ ਅੱਜ ਵੀ ਇੱਕ ਡਾਕਟਰ ਦੀ ਉਹ ਮਜੀਠੇ ਡੈਪੂਟੇਸ਼ਨ ਲੱਗੀ ਹੋਈ ਹੈ ਜਾਂ ਇਹਨਾਂ ਦੀਆਂ VIP ਡਿਊਟੀਆਂ ਬੜੀਆਂ ਆਉਂਦੀਆਂ ਨੇ ਸਾਡੇ ਕੋਲ ਮੈਡੀਸਨ ਦੇ ਇੱਕੋ ਹੀ ਡਾਕਟਰ ਨੇ ਜਿਹੜੇ ਕਿ ਅਜਨਾਲੇ ਪੋਸਟਡ ਹੈ ਉਹ ਮੈਡੀਸਿਨ ਵਾਲੇ ਡਾਕਟਰ ਡਾਕਟਰ ਸਾਹਿਬ ਦੀ ਦੋ ਦਿਨ ਸਿਵਲ ਹਸਪਤਲ ਵੀ ਡਿਊਟੀ ਲੱਗਦੀ ਹੈ ਕੋਈ ਵੀਆਈਪੀ ਆ ਲੈ ਉਹਨਾਂ ਨਾਲ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ